ਇਹ ਬਹੁਤ ਮਾੜਾ ਫੈਸਲਾ ਹੈ, ਤਾਨਾਸ਼ਾਹੀ ਫੈਸਲਾ ਹੈ। ਜਮਹੂਰੀ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੋਂਦ ਵਿੱਚ ਆਈ, ਰਾਤੋਂ ਰਾਤ ਚੋਰੀ ਚੋਰੀ ਦਬੇ ਪਾਉ ਨੋਟੀਫਿਕੇਸ਼ਨ ਜਾਰੀ ਕਰਕੇ ਸੈਨੇਟ ਨੂੰ ਭੰਗ ਕਰ ਦੇਣਾ ਸੈਂਟਰ ਸਰਕਾਰ ਦੀ ਇਹ ਤਾਨਾਸ਼ਾਹੀ ਹੈ, ਮਾੜੀ ਨੀਤੀ ਹੈ। ਇਹਦਾ ਅਸੀਂ ਪੁਰਜ਼ੋਰ ਸ਼ਬਦਾਂ ਦੇ ਨਾਲ ਸਾਹਿਤ ਸਦਨ ਸੰਗਰੂਰ ਵੱਲੋਂ ਵਿਰੋਧ ਕਰਦੇ ਹਾਂ।
ਨੁਕਸਾਨ ਕੀ ਹੈ ਇਸ ਦਾ ਜੇ ਸੈਂਟਰ ਆਪਣੇ ਅੰਡਰ ਕਰ ਲੈਂਦਾ?
ਨੁਕਸਾਨ ਹੀ ਨੁਕਸਾਨ ਹੈ ਜੀ। ਜਿੱਥੇ 3000 ਖਰਚਾ ਆਉਂਦਾ ਵਿਦਿਆਰਥੀ ਦਾ, ਉੱਥੇ 3 ਲੱਖ ਆਏਗਾ, ਜੋ ਕਿ ਉਹਦੀ ਜੇਬ ਤੇ, ਉਹਦੇ ਮਾਂ-ਬਾਪ ਦੀ ਜੇਬ ਤੇ ਡਾਕਾ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ?
ਇਹ ਬਹੁਤ ਹੀ ਗਲਤ ਫੈਸਲਾ ਹੈ ਜੀ। ਇਹ ਤਾਂ ਪੰਜਾਬ ਵਿਧਾਨ ਸਭਾ ਦੇ ਐਕਟ ਰਾਹੀਂ ਹੋਂਦ ਵਿੱਚ ਆਈ ਹੋਈ ਯੂਨੀਵਰਸਿਟੀ ਹੈ। ਪੰਜਾਬ ਦੇ ਕਾਲਜ ਨੇ ਇਹਦੇ ਨਾਲ ਸੰਬੰਧਿਤ, ਸੈਂਟਰ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ।
ਪੰਜਾਬ ਯੂਨੀਵਰਸਿਟੀ ਦਾ ਜਿਹੜਾ ਕੇਂਦਰ ਸਰਕਾਰ ਵੱਲੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ 59 ਸਾਲ ਦਾ ਸਾਡਾ ਇਤਿਹਾਸ ਹੈ, ਜਿਹੜੇ ਕਿ ਲੋਕਤੰਤਰ ਵੇ ਨਾਲ ਸਾਡੇ ਇੱਥੇ ਮੈਂਬਰ ਚੁਣੇ ਜਾਂਦੇ ਨੇ, ਉੱਥੇ ਬੈਠ ਕੇ ਜਿਹੜਾ ਉੱਥੇ ਦਾ ਪ੍ਰਬੰਧ ਕਰਦੇ ਨੇ, ਅੱਜ ਉਹਨਾਂ ਘਟਾ ਕੇ ਬਹੁਤ ਘੱਟ ਗਿਣਤੀ ਕਰਕੇ ਆਪਣੇ ਜਿਹੜੇ ਜਿਹੜੀ ਡੈਮੋਕ੍ਰੇਸੀ ਖਤਮ ਕਰਕੇ ਜਿਹੜੀ ਆ ਆਪਣੇ ਆਪ ਨੂੰ ਡਿਕਟੇਟਰਸ਼ਿਪ ਨਾਲ ਉਹਨਾਂ ਜੋੜਿਆ ਜਾ ਰਿਹਾ ਤੇ ਉਹਨਾਂ ਕਬਜ਼ਾ ਕੀਤਾ ਜਾ ਰਿਹਾ।
ਮੁੱਖ ਮੰਤਰੀ ਸਾਹਿਬ ਦਾ ਬਿਆਨ ਵੀ ਆਇਆਗਾ ਕਿ ਇਸ ਤਰ੍ਹਾਂ ਅਜਿਹਾ ਨਹੀਂ ਹੋਣ ਦਿੱਤਾ ਜਾਵੇਗਾ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਔਰ ਉਹਨਾਂ ਨੇ ਕਿਹਾ, ਸੈਂਟਰ ਨੇ ਵੀ ਕਿਹਾ ਵੀ ਅਸੀਂ ਐਵੇਂ ਕਰ ਰਹੇ ਹਾਂ, ਪਰ ਹਾਲੇ ਰੱਦ ਨਹੀਂ ਕੀਤਾ ਚੰਗੀ ਤਰ੍ਹਾਂ। ਹਾਲੇ ਉਹ ਗੋਲਮੋਲ ਤਰੀਕੇ ਨਾਲ ਕਹਿੰਦੇ ਇਹ ਤੇ ਵਿਚਾਰ ਕਰਾਂਗੇ, ਫਿਰ ਰਿਵਿਊ ਕਰਕੇ ਫਿਰ ਦੁਬਾਰਾ ਭੇਜਾਂਗੇ। ਇੱਕ ਵਾਰ ਅਸੀਂ ਰੋਕ ਲਿਆ।
Jan Hetaishi, TRP नहीं, भरोसा आपका।
ਸੈਂਟਰ ਸਰਕਾਰ ਵੱਲੋਂ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਹੈ, ਉਸ ਨੂੰ ਭੰਗ ਕੀਤਾ ਗਿਆ ਹੈ, ਤਾਂ ਜਿਸ ਦੇ ਕਾਰਨ ਪੰਜਾਬ ਦੇ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ ਹੈ ਅਤੇ ਅੱਜ ਕੁਝ ਪਤਵੰਤੇ ਸੱਜਣ ਹੱਥ ਵਿੱਚ ਬੈਨਰ ਫੜ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਨ। ਤੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਇਹਨਾਂ ਹੱਥ ਵਿੱਚ ਬੈਨਰ ਫੜਿਆ ਹੈ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਨੇਟ ਭੰਗ ਕਰਨ ਖਿਲਾਫ ਰੋਸ ਮਾਰਚ ਸਾਹਿਤ ਸਦਨ ਸੰਗਰੂਰ ਵੱਲੋਂ। ਸਾਡੇ ਨਾਲ ਪਤਵੰਤੇ ਸੱਜਣ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਬਲਵੰਤ ਜੋਗਾ।
ਜੋਗਾ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਸੈਂਟਰ ਦੇ ਇਸ ਫੈਸਲੇ ਨੂੰ?
ਇਹ ਬਹੁਤ ਮਾੜਾ ਫੈਸਲਾ ਹੈ, ਤਾਨਾਸ਼ਾਹੀ ਫੈਸਲਾ ਹੈ। ਜਮਹੂਰੀ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੋਂਦ ਵਿੱਚ ਆਈ, ਰਾਤੋਂ ਰਾਤ ਚੋਰੀ ਚੋਰੀ ਦਬੇ ਪਾਉ ਨੋਟੀਫਿਕੇਸ਼ਨ ਜਾਰੀ ਕਰਕੇ ਸੈਨੇਟ ਨੂੰ ਭੰਗ ਕਰ ਦੇਣਾ ਸੈਂਟਰ ਸਰਕਾਰ ਦੀ ਇਹ ਤਾਨਾਸ਼ਾਹੀ ਹੈ, ਮਾੜੀ ਨੀਤੀ ਹੈ। ਇਹਦਾ ਅਸੀਂ ਪੁਰਜ਼ੋਰ ਸ਼ਬਦਾਂ ਦੇ ਨਾਲ ਸਾਹਿਤ ਸਦਨ ਸੰਗਰੂਰ ਵੱਲੋਂ ਵਿਰੋਧ ਕਰਦੇ ਹਾਂ। ਜੋ ਕਿ ਇਹ ਯੂਨੀਵਰਸਿਟੀ ਹੈ, ਇੱਥੇ ਆਮ ਲੋਕਾਂ ਦੇ ਬੱਚੇ ਪੜ੍ਹਦੇ ਨੇ, ਜਿਵੇਂ ਕਿ ਸਾਡੇ ਨਾਲ ਡਾਕਟਰ ਸਾਹਿਬ ਨੇ, ਸਕਰੌਦੀ ਸਾਹਿਬ, ਉਹ ਖੁਦ ਵੀ ਪੜ੍ਹੇ ਨੇ, ਉਹਨਾਂ ਦਾ ਬੇਟਾ ਵੀ ਪੜ੍ਹਿਆ, ਉਹ ਚਾਹੁੰਦੇ ਆ ਸਾਡਾ ਪੋਤਾ ਵੀ ਪੜ੍ਹੇ। ਪਰ ਜੇ ਸੈਂਟਰ ਸਰਕਾਰ ਨੇ ਆਪਦੇ ਹੱਥ 'ਚ ਲੈ ਲਈ, ਇਹਦਾ ਪ੍ਰਾਈਵੇਟ ਕਰਤਾ, ਜਿਵੇਂ ਕਿ ਅਸੀਂ ਪਹਿਲਾਂ ਵੀ ਕਹਿੰਦੇ ਆ, ਸਾਡੀਆਂ ਸਿਹਤ ਸੇਵਾਵਾਂ ਸਰਕਾਰ ਨੇ ਉਹ ਵਪਾਰੀਕਰਨ ਕਰਤਾ, ਸਾਡੇ ਐਜੂਕੇਸ਼ਨ ਅਦਾਰਿਆਂ ਦਾ ਵਪਾਰੀਕਰਨ ਕਰਤਾ, ਸਾਡੇ ਸਕੂਲਾਂ ਦਾ ਵਪਾਰੀਕਰਨ ਕਰਤਾ, ਸਾਡੇ ਕਾਲਜਾਂ ਦਾ ਵਪਾਰੀਕਰਨ ਕਰਤਾ। ਰਹਿੰਦੀ ਖੁੰਦੀ ਯੂਨੀਵਰਸਿਟੀ ਜਿਹੜੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਹਜ਼ਾਰਾਂ ਏਕੜ ਦੇ ਵਿੱਚ ਬਣਾਈ ਸੀ, ਰਾਤੋਂ ਰਾਤ ਸੈਂਟਰ ਨੇ ਉਹਦੀ ਸੈਨੇਟ ਨੂੰ ਭੰਗ ਕਰਕੇ ਆਪਣੇ ਹੱਥਾਂ ਵਿੱਚ ਲੈ ਲਿਆ, ਜਿਹੜਾ ਕਿ ਬਹੁਤ ਹੀ ਗਲਤ ਹੈ। ਇੱਥੇ ਹੀ ਬਸ ਨਹੀਂ, ਇਦੂੰ ਪਹਿਲਾਂ ਸਾਡੇ ਪਾਣੀਆਂ ਤੇ ਡਾਕਾ ਮਾਰਿਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆਪਦੇ ਹੱਥ 'ਚ ਲਿਆ ਸੈਂਟਰ ਨੇ, ਪੰਜਾਬ ਦਾ ਹਿੱਸਾ ਕੱਢ ਦਿੱਤਾ। ਇਹ ਬਹੁਤ ਹੀ ਨਿੰਦਣਯੋਗ ਹੈ। ਅਸੀਂ ਇਹਦੀ ਪੂਰੇ ਸ਼ਬਦਾਂ ਦੇ ਨਾਲ ਸਾਹਿਤ ਸਦਨ ਸੰਗਰੂਰ ਵੱਲੋਂ ਨਿੰਦਾ ਕਰਦੇ ਹਾਂ।
ਨੁਕਸਾਨ ਕੀ ਹੈ ਸਰ, ਜੇ ਸੈਂਟਰ ਆਪਣੇ ਅੰਡਰ ਕਰ ਲੈਂਦਾ ਗਾ?
ਨੁਕਸਾਨ ਹੀ ਨੁਕਸਾਨ ਹੈ ਜੀ। ਜਿੱਥੇ 3000 ਖਰਚਾ ਆਉਂਦਾ ਵਿਦਿਆਰਥੀ ਦਾ, ਉੱਥੇ 3 ਲੱਖ ਆਏਗਾ, ਜੋ ਕਿ ਉਹਦੀ ਜੇਬ ਤੇ, ਉਹਦੇ ਮਾਂ-ਬਾਪ ਦੀ ਜੇਬ ਤੇ ਡਾਕਾ ਹੈ, ਜੋ ਕਿ ਅਸੀਂ ਇਹਨੂੰ ਸਹਾਰ ਨਹੀਂ ਸਕਦੇ। ਇਹ ਜੋ ਯੂਨੀਵਰਸਿਟੀ ਹੈ, ਇਹ ਪੰਜਾਬ ਦੀ ਯੂਨੀਵਰਸਿਟੀ ਹੈ, ਪੰਜਾਬ ਕੋਲੇ ਹੀ ਰਹਿਣੀ ਚਾਹੀਦੀ ਹੈ। ਸੈਂਟਰ ਨੇ ਜੋ ਨੋਟੀਫਿਕੇਸ਼ਨ ਜਾਰੀ ਕਰਕੇ ਇਹਨੂੰ ਆਪਦੇ ਹੱਥਾਂ 'ਚ ਲਿਆ, ਨੋਟੀਫਿਕੇਸ਼ਨ ਰੱਦ ਕਰੇ।
ਕੀ ਨਾਮ ਹੈ ਸਰ ਆਪਣਾ ਜੀ?
ਮਲਕੀਤ ਸਿੰਘ ਚੰਗਾਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਹਰ ਵਾਰ ਆਪਾਂ ਦੇਖਦੇ ਹਾਂ ਕਿ ਸੈਂਟਰ ਦਾ ਇੱਕ ਮੁੱਦਾ ਦਬਦਾ, ਜਿਵੇਂ ਪਹਿਲਾਂ ਕਿਸਾਨੀ ਸੰਘਰਸ਼ ਚੱਲਿਆ ਤਾਂ ਇੱਕ ਮੁੱਦਾ ਦਬਦਾ ਤਾਂ ਦੂਜਾ ਉਹ ਸ਼ੁਰੂ ਕਰ ਦਿੰਦੇ ਨੇ। ਹੁਣ ਤੁਸੀਂ ਇਹ ਦੇਖੋ ਵੀ ਇਹ ਤੇ ਡਾਕਾ ਵੱਜ ਰਿਹਾ ਆਪਣੀ ਯੂਨੀਵਰਸਿਟੀ ਤੇ।
ਕੇਂਦਰ ਦੇ ਵਿੱਚ ਕੋਈ ਵੀ ਸਰਕਾਰ ਹੋਵੇ, ਬੇਸ਼ੱਕ ਉਹ ਬੀਜੇਪੀ ਦੀ ਸਰਕਾਰ ਹੈ, ਬੇਸ਼ੱਕ ਕਾਂਗਰਸ ਦੀ ਸਰਕਾਰ ਹੈ, ਪਰ ਪੰਜਾਬ ਨਾਲ ਹਮੇਸ਼ਾ ਧੱਕਾ ਹੁੰਦਾ ਰਿਹਾ। ਬੜੇ ਦੁੱਖ ਦੀ ਗੱਲ ਹੈ ਕਿ ਅੱਜ ਪੰਜਾਬ ਦੇ ਕੋਲ ਕੋਈ ਵੀ ਰਾਜਧਾਨੀ ਨਹੀਂ। ਸਾਰੀਆਂ ਸਟੇਟਾਂ ਦੀ ਆਪਣੀ ਵੱਖੋ ਵੱਖਰੀ ਰਾਜਧਾਨੀ ਹੈ, ਪਰ ਇੱਕੋ ਪੰਜਾਬ ਹੈ ਜਿਹਦੇ ਕੋਲ ਕੋਈ ਆਪਣੀ ਰਾਜਧਾਨੀ ਨਹੀਂ। ਇਸੇ ਤਰ੍ਹਾਂ ਸਾਡੇ ਕੋਲ ਇੱਕ ਪੰਜਾਬ ਯੂਨੀਵਰਸਿਟੀ ਸੀ ਚੰਡੀਗੜ੍ਹ ਦੇ ਵਿੱਚ। ਜਿਸ ਤਰ੍ਹਾਂ ਸਾਡੇ ਦਫ਼ਤਰ ਜਿਹੜੇ ਚੰਡੀਗੜ੍ਹ ਦੇ ਵਿੱਚੋਂ ਮੋਹਾਲੀ ਦੇ ਵਿੱਚ ਲਿਆਂਦੇ ਗਏ, ਉਸੇ ਤਰ੍ਹਾਂ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਉਹਨੂੰ ਵੀ ਖਤਮ ਕਰਕੇ ਸੈਂਟਰ ਆਪਣੇ ਹੱਥਾਂ ਵਿੱਚ ਲੈਣਾ ਚਾਹੁੰਦਾ ਹੈ। ਅਸੀਂ ਇਸ ਦਾ ਪੂਰਜੋਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ।
ਜੀ ਬਿਲਕੁਲ, ਹੋਰ ਵੀ ਵੀਰ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਦਲਵਾਰ ਸਿੰਘ।
ਸਰ, ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ?
ਇਹ ਬਹੁਤ ਹੀ ਗਲਤ ਫੈਸਲਾ ਹੈ ਜੀ। ਇਹ ਤਾਂ ਪੰਜਾਬ ਵਿਧਾਨ ਸਭਾ ਦੇ ਐਕਟ ਰਾਹੀਂ ਹੋਂਦ ਵਿੱਚ ਆਈ ਹੋਈ ਯੂਨੀਵਰਸਿਟੀ ਹੈ। ਪੰਜਾਬ ਦੇ ਕਾਲਜ ਨੇ ਇਹਦੇ ਨਾਲ ਸੰਬੰਧਿਤ, ਸੈਂਟਰ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਸੈਂਟਰ ਦਾ ਪ੍ਰਬੰਧ ਕਾਹਦੇ ਵਾਸਤੇ? ਪੰਜਾਬ ਦੀ ਇਹਦੀ ਇੱਕ ਆਟੋਨੋਮਸ ਬਾਡੀ ਬਣੀ ਹੋਈ ਹੈ ਪ੍ਰਬੰਧ ਵਾਸਤੇ, ਜਿਹੜੀ ਸੈਨੇਟ ਹੈ ਉਹ ਚੁਣੀ ਹੋਈ ਬਾਡੀ ਹੈ।
ਸੁਰਿੰਦਰਪਾਲ ਸਿੰਘ ਸਿੱਦੀਕੀ, ਗੁਰੂ ਗੋਬਿੰਦ ਸਿੰਘ ਸਰਕਲ ਵੱਲੋਂ ਅੱਜ ਅਸੀਂ ਸਾਹਿਤ ਸਦਨ ਸੰਗਰੂਰ ਦੇ ਸਮੂਹ ਸਾਹਿਤਕਾਰਾਂ ਵੱਲੋਂ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਕੇਂਦਰ ਸਰਕਾਰ ਵੱਲੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ 59 ਸਾਲ ਦਾ ਸਾਡਾ ਇਤਿਹਾਸ ਹੈ, ਜਿਹੜੇ ਕਿ ਲੋਕਤੰਤਰ ਵੇ ਨਾਲ ਸਾਡੇ ਇੱਥੇ ਮੈਂਬਰ ਉੱਥੇ ਚੁਣੇ ਜਾਂਦੇ ਨੇ, ਉੱਥੇ ਬੈਠ ਕੇ ਜਿਹੜਾ ਉੱਥੇ ਦਾ ਪ੍ਰਬੰਧ ਕਰਦੇ ਨੇ, ਅੱਜ ਉਹਨਾਂ ਘਟਾ ਕੇ ਬਹੁਤ ਘੱਟ ਗਿਣਤੀ ਕਰਕੇ ਆਪਣੇ ਜਿਹੜੇ ਡੈਮੋਕ੍ਰੇਸੀ ਨੂੰ ਖਤਮ ਕਰਕੇ ਜਿਹੜੀ ਆ ਆਪਣੇ ਆਪ ਨੂੰ ਡਿਕਟੇਟਰਸ਼ਿਪ ਨਾਲ ਉਹਨਾਂ ਜੋੜਿਆ ਜਾ ਰਿਹਾ ਤੇ ਉਹਨਾਂ ਕਬਜ਼ਾ ਕੀਤਾ ਜਾ ਰਿਹਾ। ਅਸੀਂ ਸਾਰੇ ਸਾਹਿਤਕਾਰ ਸੰਗਰੂਰ ਦੇ ਇਸ ਗੱਲ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਇਸ ਨੋਟੀਫਿਕੇਸ਼ਨ ਵਾਪਸ ਲੈਣ ਦੀ ਮੰਗ ਕਰਦੇ ਹਾਂ।
ਸਰ, ਮੁੱਖ ਮੰਤਰੀ ਸਾਹਿਬ ਦਾ ਬਿਆਨ ਵੀ ਆਇਆਗਾ ਕਿ ਇਸ ਤਰ੍ਹਾਂ ਅਜਿਹਾ ਨਹੀਂ ਹੋਣ ਦਿੱਤਾ ਜਾਵੇਗਾ ਜੀ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਔਰ ਉਹਨਾਂ ਨੇ ਕਿਹਾ, ਸੈਂਟਰ ਨੇ ਵੀ ਕਿਹਾ ਵੀ ਅਸੀਂ ਐਵੇਂ ਕਰ ਰਹੇ ਹਾਂ, ਪਰ ਹਾਲੇ ਰੱਦ ਨਹੀਂ ਕੀਤਾ ਚੰਗੀ ਤਰ੍ਹਾਂ। ਹਾਲੇ ਉਹ ਗੋਲਮੋਲ ਤਰੀਕੇ ਨਾਲ ਕਹਿੰਦੇ ਇਹ ਤੇ ਵਿਚਾਰ ਕਰਾਂਗੇ, ਫਿਰ ਰਿਵਿਊ ਕਰਕੇ ਫਿਰ ਦੁਬਾਰਾ ਭੇਜਾਂਗੇ। ਇੱਕ ਵਾਰ ਅਸੀਂ ਰੋਕ ਲਿਆ, ਇਹਨੂੰ ਰੋਕ ਲਿਆ।
ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੇ ਭਰੋਸੇ ਲੈਣਾ ਚਾਹੀਦਾ ਸੀਗਾ ਕਿ ਇਹਨੇ ਫੈਸਲਾ ਥੋਪੇ ਜਾ ਰਿਹਾ ਸੀ।
ਮੁੱਖ ਮੰਤਰੀ ਸਾਹਿਬ ਨੇ, ਜੋ ਸਾਡੇ ਜਿਹੜੇ ਅਫੀਸਰ ਬੈਠੇ ਨੇ, ਉਹ ਜਿਹੜੇ ਮੈਂਬਰ ਬੈਠੇ ਨੇ, ਉੱਪਰ ਬੈਠੇ ਨੇ, ਉਹਨਾਂ ਵਿੱਚ ਲੈ ਕੇ ਗੱਲਬਾਤ ਕਰਨੀ ਚਾਹੀਦੀ ਸੀ। ਰਾਤੋਂ ਰਾਤ ਆਪਣੇ ਡਿਕਟੇਟਰਸ਼ਿਪ ਦਿਖਾ ਕੇ ਉਹਨਾਂ ਨੇ ਇਹ ਕਰਤੀ, ਇਹ ਬੜੀ ਗਲਤ ਫੈਸਲਾ ਲਿਆ।
ਜੇ ਲੱਗਦਾ ਗਾ ਕਿ ਸੈਂਟਰ ਗਵਰਨਮੈਂਟ ਨਹੀਂ ਮੰਨਦੀ ਤਾਂ ਅਗਲਾ ਐਕਸ਼ਨ ਕੀ ਹੋਵੇਗਾ?
ਅਗਲਾ ਅਸੀਂ ਨਾ ਤੁਸੀਂ ਐਕਸ਼ਨ ਦੇਖ ਲਿਆ ਫਿਰ। ਹਾਲੇ ਵਿਦਿਆਰਥੀ ਜਿਹੜੇ ਨੇ ਉਹ ਸੜਕਾਂ ਤੇ ਆਏ ਹੋਏ ਨੇ, ਉਹ ਆਪਣੇ ਧਰਨੇ ਲਗਾ ਰਹੇ ਨੇ। ਇਸ ਤਰ੍ਹਾਂ ਵੱਖ-ਵੱਖ ਸਾਡੀਆਂ ਜਿਹੜੇ ਸਾਹਿਤ ਸਭਾਵਾਂ ਨੇ, ਉਹ ਵੀ ਇਸ ਰੋਸ ਪ੍ਰਗਟਾਵੇ ਵਿੱਚ ਸ਼ਾਮਲ ਹੋਣਗੇ ਤੇ ਸਰਕਾਰ ਨੂੰ ਜਿਹੜਾ ਇਹਦਾ ਖਮਿਆਜਾ ਭੁਗਤਣਾ ਪਊ।
ਤੇ ਬਿਲਕੁਲ ਇਸ ਸਾਡੇ ਨਾਲ ਪਤਵੰਤੇ ਸੱਜਣ ਜਿਹੜੇ ਕਿ ਉਸ ਕਾਲਜ ਵਿੱਚ ਪੜ੍ਹੇ ਵੀ ਨੇ ਤੇ ਅੱਜ ਉਹਨਾਂ ਦੇ ਬੱਚੇ ਵੀ ਉੱਥੇ ਹੀ ਪੜ੍ਹ ਰਹੇ ਨੇ, ਤਾਂ ਇਹ ਦੱਸ ਰਹੇ ਨੇ ਕਿ ਜੇ ਸੈਂਟਰ ਦੇ ਅੰਡਰ ਚਲੀ ਜਾਂਦੀ ਹੈ ਤਾਂ ਜੋ ਅੱਜ ਖਰਚਾ ਉੱਥੇ 3000 ਹੈ ਤਾਂ 3 ਲੱਖ ਦੇ ਪਹੁੰਚ ਜਾਵੇਗਾ। ਤਾਂ ਜੋ ਆਪਣੇ ਪਿੰਡਾਂ ਦੇ ਆਪਣੇ ਗਰੀਬ ਤਬਕੇ ਦੇ ਬੱਚੇ ਉੱਥੇ ਪੜ੍ਹਦੇ ਹਨ, ਉਹਨਾਂ ਦੀ ਪੜ੍ਹਾਈ ਦੇ ਉੱਪਰ ਬਹੁਤ ਵੱਡਾ ਅਸਰ ਪਵੇਗਾ। ਤਾਂ ਇਹਨਾਂ ਨੇ ਕਿਹਾ ਕਿ ਅੱਜ ਤਾਂ ਅਸੀਂ ਸਿਰਫ ADC ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਜੇਕਰ ਇਹ ਫੈਸਲਾ ਸੈਂਟਰ ਵੱਲੋਂ ਵਾਪਸ ਨਾ ਲਿਆ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸੰਘਰਸ਼ ਹੋਰ ਵੀ ਇਸ ਤੋਂ ਜ਼ਿਆਦਾ ਤਿੱਖਾ ਕਰਨਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.